ਸਾਡੇ YouTube channel ਤੇ ਆਪ ਸਭ ਦਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਅਸੀਂ ਪੰਜਾਬ ਸਰਕਾਰ ਦੁਆਰਾ ਤਿੰਨ ਦਿਨ ਲਗਾਤਾਰ ਕੀਤੀਆਂ ਗਈਆਂ Cabinet ਮੀਟਿੰਗਾਂ ਤੇ ਉਹਨਾਂ ਵਿੱਚ ਲਏ ਗਏ ਫੈਸਲਿਆਂ ਦੇ ਬਾਰੇ ਜ਼ਿਕਰ ਕਰਾਂਗੇ। ਪਰੰਤੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਆਪ ਸਭ ਨੂੰ ਗੁਜ਼ਾਰਿਸ਼ ਹੈ ਕਿ ਜੇਕਰ ਤੁਸੀਂ ਅਜੇ ਤੱਕ ਸਾਡੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸ ਨੂੰ ਸਬਸਕ੍ਰਾਈਬ ਕਰ ਤਾਂ ਜੋ ਹਰੇਕ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਆਪ ਜੀ ਨੂੰ ਸਮੇਂ ਸਿਰ ਮਿਲ ਜਾਇਆ ਕਰੇ। ਭਾਵੇਂ ਵੀਹ ਸੌ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਅਜੇ ਕੁਝ ਦੂਰ ਹੀ ਹਨ, ਪਰੰਤੂ ਇੰਜ ਜਾਪਦਾ ਹੈ ਜਿਵੇਂ ਪੰਜਾਬ ਸਰਕਾਰ ਨੇ ਵੀਹ ਸੌ ਸਤਾਈ ਦੀਆਂ ਚੋਣਾਂ ਇੱਕ ਵਾਰ ਫਿਰ ਜਿੱਤਣ ਲਈ ਮੋਰਚਾ ਖੋਲ੍ਹ ਦਿੱਤਾ ਹੋਵੇ, ਜਿਸ ਕਰਕੇ ਆਗਾਮੀ ਵਿਧਾਨ ਸਭਾ ਚੋਣਾਂ ਦੇ ਮੱਦੇਨਜ਼ਰ ਵੱਡੇ ਵੱਡੇ ਫੈਸਲੇ ਲਏ ਜਾ ਰਹੇ ਹਨ। ਪਰ ਇਹ ਡਿਬੇਟ ਦਾ ਵਿਸ਼ਾ ਹੀ ਹੈ ਕਿ ਇਹਨਾਂ ਫੈਸਲਿਆਂ ਨਾਲ ਸਰਕਾਰ ਨੂੰ ਬਾਜੀ ਸਿੱਧੀ ਪੈਂਦੀ ਹੈ ਜਾਂ ਫਿਰ ਪੁੱਠੀ, ਕਿਉਂਕਿ ਆਮ ਆਦਮੀ ਪਾਰਟੀ ਦੇ ਵਰਕਰਾਂ ਵਿੱਚ ਬਗਾਵਤੀ ਸੁਰਾਂ ਵੀ ਉੱਠ ਰਹੀਆਂ ਹਨ, ਜਿਸ ਕਰਕੇ ਪਟਿਆਲੇ ਵਿੱਚ ਨਾਰਾਜ਼ ਆਮ ਆਦਮੀ ਪਾਰਟੀ ਵਰਕਰਾਂ ਨੇ ਮੋਰਚਾ ਲਾਇਆ ਸੀ, ਜਿਹਦਾ ਨਾਮ ਰੱਖਿਆ ਗਿਆ ਸੀ ਯੁੱਧ ਦਿੱਲੀ ਵਿਰੁੱਧ। ਪਰੰਤੂ ਹੁਣ ਅਸੀਂ ਤਿੰਨ ਦਿਨ ਦੀਆਂ ਲਗਾਤਾਰ Cabinet ਮੀਟਿੰਗਾਂ ਤੇ ਉਹਨਾਂ ਪ੍ਰਤੀ ਉੱਠ ਰਹੇ ਵਿਵਾਦ ਬਾਰੇ ਗੱਲ ਕਰਾਂਗੇ। ਇਹਨਾਂ ਤਿੰਨ Cabinet ਮੀਟਿੰਗਾਂ ਵਿੱਚੋਂ ਪਹਿਲੀ ਮੀਟਿੰਗ ਦੋ ਜੂਨ ਨੂੰ ਹੋਈ, ਜਿਸ ਵਿੱਚ ਲੁਧਿਆਣਾ ਵਿਖੇ ਅਰਬਨ ਅਸਟੇਟ ਬਣਾਉਣ ਦੇ ਫੈਸਲੇ ਤਹਿਤ ਲੈਂਡ ਪੂਲਿੰਗ ਪਾਲਿਸੀ ਪਾਸ ਕੀਤੀ ਗਈ। ਇਸ ਫੈਸਲੇ ਅਨੁਸਾਰ ਲੁਧਿਆਣਾ ਦੇ ਆਸ-ਪਾਸ ਦੇ ਬੱਤੀ ਪਿੰਡਾਂ ਦੀ ਚੌਵੀ ਹਜ਼ਾਰ ਤਿੰਨ ਸੌ ਗਿਆਰਾਂ ਏਕੜ ਜ਼ਮੀਨ ਐਕਵਾਇਰ ਕਰਕੇ ਲੁਧਿਆਣਾ ਅਰਬਨ ਅਸਟੇਟ ਬਣਾ ਕੇ ਲੁਧਿਆਣੇ ਸ਼ਹਿਰ ਦਾ ਵਿਕਾਸ ਕੀਤਾ ਜਾਵੇਗਾ। ਦੋ ਛੇ ਵੀਹ ਸੌ ਪੱਚੀ ਨੂੰ ਸਰਕਾਰ ਦੁਆਰਾ ਲਏ ਗਏ ਇਸ ਲੈਂਡ ਪੂਲਿੰਗ ਪਾਲਿਸੀ ਦੇ ਫੈਸਲੇ ਦਾ ਕਿਸਾਨ ਜਥੇਬੰਦੀਆਂ, ਵਿਰੋਧੀ ਸਿਆਸੀ ਪਾਰਟੀਆਂ ਤੇ ਜ਼ਮੀਨ ਮਾਲਕਾਂ ਵੱਲੋਂ ਜ਼ਬਰਦਸਤ ਵਿਰੋਧ ਕੀਤੇ ਜਾਣ ਦੇ ਬਾਵਜੂਦ ਇਸ ਲੈਂਡ ਪੂਲਿੰਗ ਪਾਲਿਸੀ ਨੂੰ Cabinet ਮੀਟਿੰਗ ਵਿੱਚ ਪ੍ਰਵਾਨਗੀ ਦੇ ਦਿੱਤੀ ਗਈ। ਇਸ ਫੈਸਲੇ ਸੰਬੰਧੀ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਦੁਆਰਾ ਪ੍ਰੈਸ ਕਾਨਫਰੰਸ ਕਰਕੇ ਇਸ ਪਾਲਿਸੀ ਨੂੰ ਜਸਟੀਫਾਈ ਕਰਨ ਲਈ ਇਹਦੇ ਲਾਭਾਂ ਦਾ ਜ਼ਿਕਰ ਕੀਤਾ ਗਿਆ। ਪਾਲਿਸੀ ਨੂੰ ਕਿਸਾਨਾਂ ਦੇ ਹਿੱਤ ਵਿੱਚ ਕਰਾਰ ਦਿੰਦੇ ਹੋਏ ਐਲਾਨ ਕੀਤਾ ਗਿਆ ਕਿ ਜੇਕਰ ਕਿਸੇ ਕਿਸਾਨ ਦੀ ਇੱਕ ਏਕੜ ਜ਼ਮੀਨ ਐਕਵਾਇਰ ਕੀਤੀ ਜਾਵੇਗੀ ਤਾਂ ਇਹਦੇ ਬਦਲੇ ਵਿੱਚ ਉਸ ਕਿਸਾਨ ਨੂੰ ਹਜ਼ਾਰ ਗਜ ਦਾ ਇੱਕ ਰਿਹਾਇਸ਼ੀ ਪਲਾਟ ਤੇ ਦੋ ਸੌ ਗਜ ਦੀ ਇੱਕ ਸ਼ਾਪ ਲਈ ਜਗ੍ਹਾ ਦਿੱਤੀ ਜਾਵੇਗੀ, ਜਿਸ ਨਾਲ ਇਹ ਸਕੀਮ ਉਸ ਕਿਸਾਨ ਲਈ ਵੀ ਬਹੁਤ ਲਾਭਦਾਇਕ ਸਿੱਧ ਹੋਵੇਗੀ। ਉਹਨਾਂ ਨੇ ਵਿਰੋਧੀ ਧਿਰਾਂ ਉੱਪਰ ਕਿਸਾਨਾਂ ਨੂੰ ਇਸ ਨੀਤੀ ਵਿਰੁੱਧ ਗੁੰਮਰਾਹਕੁੰਨ ਪ੍ਰਚਾਰ ਕਰਨ ਦਾ ਦੋਸ਼ ਲਗਾਇਆ। ਦੂਜੀ Cabinet ਮੀਟਿੰਗ ਮਿਤੀ ਤਿੰਨ ਛੇ ਵੀਹ ਸੌ ਪੱਚੀ ਨੂੰ ਹੋਈ, ਜਿਸ ਵਿੱਚ ਐਸਸੀ ਭਾਈਚਾਰੇ ਲਈ ਇੱਕ ਵੱਡਾ ਫੈਸਲਾ ਲਿਆ ਗਿਆ। ਇਸ ਫੈਸਲੇ ਅਨੁਸਾਰ ਐਸਸੀ ਭਾਈਚਾਰੇ ਦੇ ਜਿਨ੍ਹਾਂ ਲੋਕਾਂ ਨੇ ਅਨੁਸੂਚਿਤ ਜਾਤੀਆਂ ਭੂਮੀ ਵਿਕਾਸ ਤੇ ਵਿੱਤ ਨਿਗਮ ਤੋਂ ਇਕੱਤੀ ਮਾਰਚ ਵੀਹ ਸੌ ਵੀਹ ਤੱਕ ਦਾ ਕਰਜ਼ਾ ਲਿਆ ਸੀ, ਪਰੰਤੂ ਇਸ ਨੂੰ ਰੀਪੇ ਕਰਨ ਵਿੱਚ ਉਹ ਲੋਕ ਅਸਮਰੱਥ ਸਨ, ਤਾਂ ਉਹਨਾਂ ਦਾ ਲਗਭਗ ਅਠਾਹਠ ਕਰੋੜ ਰੁਪਏ ਦਾ ਕਰਜ਼ਾ ਮੁਆਫ ਕਰ ਦਿੱਤਾ ਗਿਆ ਹੈ। ਇਸ ਵਿੱਚ ਮੂਲ ਵੀ ਤੇ ਵਿਆਜ ਵੀ ਸ਼ਾਮਲ ਹੋਵੇਗਾ। ਭਾਵ ਕਿ ਨਾ ਤਾਂ ਹੁਣ ਮੂਲ ਦੀ ਰਕਮ ਤੇ ਨਾ ਹੀ ਵਿਆਜ ਦੀ ਅਦਾਇਗੀ ਐਸਸੀ ਭਾਈਚਾਰੇ ਦੇ ਸੰਤਾਲੀ ਸੌ ਸਤਾਈ ਪਰਿਵਾਰਾਂ ਨੂੰ ਕਰਨੀ ਪਵੇਗੀ। ਤਾਂ ਇਸ ਦੀ ਜਾਣਕਾਰੀ ਖੁਦ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਨੇ ਪ੍ਰੈਸ ਕਾਨਫਰੰਸ ਕਰਕੇ ਦਿੱਤੀ। ਤਾਂ ਇਸ ਫੈਸਲੇ ਬਾਰੇ ਤਾਂ ਨਾ ਕਿਸੇ ਨੇ ਕਿੰਤੂ ਪਰੰਤੂ ਕਰਨਾ ਸੀ ਤੇ ਨਾ ਹੀ ਕਿਸੇ ਨੇ ਕੀਤਾ, ਕਿਉਂਕਿ ਕਿਸੇ ਨੂੰ ਇਹਦੇ ਬਾਰੇ ਕੀ ਇਤਰਾਜ਼ ਹੋ ਸਕਦਾ ਸੀ। ਤੀਜੀ ਲਗਾਤਾਰ ਮੀਟਿੰਗ ਮਿਤੀ ਚਾਰ ਛੇ ਵੀਹ ਸੌ ਪੱਚੀ ਨੂੰ ਬੁਲਾਈ ਗਈ, ਜਿਸ ਵਿੱਚ ਇੱਕ ਵੱਡਾ ਫੈਸਲਾ ਉੱਨੀ ਸੌ ਅਠਵੰਜਾ ਦੇ Punjab Shop and Commercial Establishment Act ਵਿੱਚ ਸੋਧ ਕਰਦੇ ਹੋਏ ਕੀਤਾ ਗਿਆ। ਇਸ ਫੈਸਲੇ ਅਨੁਸਾਰ ਜਿਨ੍ਹਾਂ ਦੁਕਾਨਦਾਰਾਂ ਕੋਲ ਵੀਹ ਜਾਂ ਵੀਹ ਤੋਂ ਘੱਟ ਮੁਲਾਜ਼ਮ ਕੰਮ ਕਰਦੇ ਹਨ, ਉਹਨਾਂ ਨੂੰ ਹੁਣ ਕੋਈ ਰਜਿਸਟ੍ਰੇਸ਼ਨ ਵੀ ਨਹੀਂ ਕਰਾਉਣੀ ਪਵੇਗੀ ਤੇ ਉਹਨਾਂ ਦਾ ਹਿਸਾਬ ਕਿਤਾਬ ਯਾਨੀ ਲੇਖਾ ਜੋਖਾ ਵੀ ਮੇਨਟੇਨ ਨਹੀਂ ਕਰਨਾ ਪਵੇਗਾ। ਇਸ ਫੈਸਲੇ ਸੰਬੰਧੀ ਜਾਣਕਾਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਤੇ ਮੰਤਰੀ ਤਰਨਪ੍ਰੀਤ ਸੌਂਦ ਵੱਲੋਂ ਇੱਕ ਪ੍ਰੈਸ ਕਾਨਫਰੰਸ ਕਰਕੇ ਦਿੱਤੀ ਗਈ। ਇਸ ਫੈਸਲੇ ਸੰਬੰਧੀ ਦਾਅਵਾ ਇਹ ਕੀਤਾ ਗਿਆ ਕਿ ਹੁਣ ਪਚਾਨਵੇਂ ਪਰਸੈਂਟ ਦੁਕਾਨਦਾਰਾਂ ਨੂੰ ਇੰਸਪੈਕਟਰੀ ਰਾਜ ਤੋਂ ਮੁਕਤੀ ਮਿਲੇਗੀ ਤੇ ਹੁਣ ਰੋਜ਼-ਰੋਜ਼ ਕੋਈ ਇੰਸਪੈਕਟਰ ਛਾਪਾ ਨਹੀਂ ਮਾਰ ਸਕੇਗਾ ਤੇ ਦੁਕਾਨਦਾਰਾਂ ਨੂੰ ਤੰਗ ਪਰੇਸ਼ਾਨ ਨਹੀਂ ਕਰ ਸਕੇਗਾ। ਸਿਰਫ ਤਿੰਨ ਮਹੀਨਿਆਂ ਬਾਅਦ ਇੱਕ ਵਾਰੀ ਇੰਸਪੈਕਟਰ ਵੀਹ ਤੋਂ ਵੱਧ ਮੁਲਾਜ਼ਮਾਂ ਵਾਲੀ ਕਿਸੇ ਦੁਕਾਨ ਜਾਂ ਅਦਾਰੇ ਦਾ ਲੇਖਾ ਜੋਖਾ ਚੈੱਕ ਕਰ ਸਕੇਗਾ। ਇਸ ਫੈਸਲੇ ਦਾ ਇੱਕ ਵਿਵਾਦਤ ਪਹਿਲੂ ਇਹ ਵੀ ਹੈ ਕਿ ਹੁਣ ਮੁਲਾਜ਼ਮ ਅੱਠ ਘੰਟੇ ਦੇ ਬਜਾਏ ਨੌ ਘੰਟੇ ਕੰਮ ਕਰਨ ਲਈ ਪਾਬੰਦ ਹੋਣਗੇ। ਪੱਤਰਕਾਰਾਂ ਵੱਲੋਂ ਜਦੋਂ ਸਵਾਲ ਉਠਾਇਆ ਗਿਆ ਕਿ ਪਹਿਲਾਂ ਤਾਂ ਮੁਲਾਜ਼ਮ ਸਿਰਫ ਅੱਠ ਘੰਟੇ ਕੰਮ ਕਰਦੇ ਸਨ, ਤਾਂ ਉੱਤਰ ਇਹ ਦਿੱਤਾ ਗਿਆ ਕਿ ਇੱਕ ਘੰਟਾ ਉਹ ਦੁਪਹਿਰ ਦਾ ਭੋਜਨ ਜਾਂ ਚਾਹ ਪਾਣੀ ਪੀਣ ਲਈ ਛੁੱਟੀ ਵੀ ਕਰਦੇ ਹਨ। ਭਾਵ ਹੁਣ ਦੁਪਹਿਰ ਦੀ ਰੋਟੀ ਖਾਣ ਦਾ ਇੱਕ ਘੰਟਾ ਡਿਊਟੀ ਵਿੱਚ ਨਹੀਂ ਗਿਣਿਆ ਜਾਵੇਗਾ, ਸਗੋਂ ਉਹਨਾਂ ਨੂੰ ਇਹ ਇੱਕ ਘੰਟਾ ਹੋਰ ਲਗਾ ਕੇ ਨੌ ਘੰਟੇ ਕੰਮ ਕਰਨਾ ਪਵੇਗਾ। ਇਸ ਤੋਂ ਇਲਾਵਾ ਜੇਕਰ ਨੌ ਘੰਟੇ ਤੋਂ ਵੱਧ ਸਮਾਂ ਕੋਈ ਮਜ਼ਦੂ ਕੋਈ ਮੁਲਾਜ਼ਮ ਦੁਕਾਨ 'ਤੇ ਕਿਸੇ ਅਦਾਰੇ ਵਿੱਚ ਕੰਮ ਕਰਦਾ ਹੈ, ਤਾਂ ਨੌ ਘੰਟਿਆਂ ਤੋਂ ਜਿੰਨਾ ਵੱਧ ਸਮਾਂ ਉਹ ਕੰਮ ਕਰੇਗਾ, ਉਹਦੀ ਉਸ ਨੂੰ ਡਬਲ ਮਜ਼ਦੂਰੀ ਮਿਲੇਗੀ। ਇਸ ਦੀ ਹੱਦ ਬਾਰਾਂ ਘੰਟੇ ਤੱਕ ਕਰਨ ਲਈ ਫੈਸਲਾ ਕੀਤਾ ਗਿਆ ਹੈ। ਇਸ ਗੱਲ ਤੇ ਵੀ ਪੱਤਰਕਾਰਾਂ ਨੇ ਇਤਰਾਜ਼ ਉਠਾਇਆ ਕਿ ਇਹ ਫੈਸਲਾ ਤਾਂ ਫਿਰ ਕੇਂਦਰ ਸਰਕਾਰ ਦੇ ਲੇਬਰ ਐਕਟ ਵਿੱਚ ਕੀਤੇ ਸੋਧ ਵਰਗਾ ਹੀ ਹੈ, ਜਿਸ ਵਿੱਚ ਕੇਂਦਰ ਸਰਕਾਰ ਨੇ ਹੁਣ ਅੱਠ ਘੰਟਿਆਂ ਦੀ ਬਜਾਏ ਮਜ਼ਦੂਰ ਲਈ ਕੰਮ ਕਰਨ ਦਾ ਸਮਾਂ ਬਾਰਾਂ ਘੰਟੇ ਕਰ ਦਿੱਤਾ ਹੈ। ਤਾਂ ਇਸ ਸਵਾਲ ਨੂੰ ਮੁੱਖ ਮੰਤਰੀ ਦੁਆਰਾ ਇਹ ਕਹਿ ਕੇ ਟਾਲ ਦਿੱਤਾ ਗਿਆ ਕਿ ਓਵਰਟਾਈਮ ਕੰਮ ਕਰਨਾ ਜ਼ਰੂਰੀ ਨਹੀਂ ਹੋਵੇਗਾ ਤੇ ਇਹ ਮਜ਼ਦੂਰ ਦੀ ਮਰਜ਼ੀ ਤੇ ਹੀ ਨਿਰਭਰ ਕਰੇਗਾ। ਜੇਕਰ ਕਿਸੇ ਮਜ਼ਦੂਰ ਤੋਂ ਅਦਾਰੇ ਦਾ ਮਾਲਕ ਕੰਮ ਕਰਵਾ ਕੇ ਓਵਰਟਾਈਮ ਦੇ ਪੈਸੇ ਨਾ ਦੇਵੇ ਤਾਂ ਮਜ਼ਦੂਰ ਕੰਪਲੇਂਟ ਵੀ ਕਰ ਸਕਦੇ ਹਨ। ਕੁੱਲ ਮਿਲਾ ਕੇ ਕਿਹਾ ਜਾ ਸਕਦਾ ਹੈ ਕਿ ਕੀਤੇ ਗਏ ਕੁੱਲ ਤਿੰਨ ਫੈਸਲਿਆਂ ਵਿੱਚੋਂ ਦੋ ਫੈਸਲੇ, ਯਾਨੀ ਲੈਂਡ ਪੂਲਿੰਗ ਨੀਤੀ ਦਾ ਫੈਸਲਾ ਤੇ ਮਜ਼ਦੂਰਾਂ ਸੰਬੰਧੀ ਕੀਤਾ ਗਿਆ ਫੈਸਲਾ, ਵਿਵਾਦਾਂ ਦੇ ਘੇਰੇ ਦੇ ਵਿੱਚ ਹਨ। ਹੁਣ ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਕੈਬਨਿਟ ਮੀਟਿੰਗ ਦੇ ਇਹਨਾਂ ਫੈਸਲਿਆਂ ਦਾ ਨਤੀਜਾ ਪੋਜ਼ਿਟਿਵ ਨਿਕਲਦਾ ਹੈ ਜਾਂ ਫਿਰ ਸਰਕਾਰ ਨੂੰ ਇਹ ਬਾਜੀ ਪੁੱਠੀ ਪੈਂਦੀ ਹੈ। ਇਸ ਵੀਡੀਓ ਵਿੱਚ ਬਸ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਇੱਕ ਹੋਰ ਵੀਡੀਓ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਧੰਨਵਾਦ ਜੀ।